ਜ਼ੋਰਦਾਰ ਤਾੜੀਆਂ ਨਾਲ ਆਪਾਂ ਰਿਵੀਲ ਕਰ ਰਹੇ ਹਾਂ ਆਈਵੀਐਫ ਸੈਂਟਰ। ਵਾਦੀ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਇੱਕ ਨਵਾਂ ਫੈਦਰ ਕੈਪ ਦੇ ਵਿੱਚ ਆਪਾਂ ਐਡ ਕਰ ਰਹੇ ਹਾਂ। ਸੋ ਆਈਵੀਐਫ ਸੈਂਟਰ ਦੀ ਸ਼ੁਰੂਆਤ ਤੇ ਨਾਲੋਂ ਨਾਲ robotic knee and hip replacement system ਦੀ ਸ਼ੁਰੂਆਤ ਕਰ ਰਹੇ ਹਾਂ। ਸੋ ਉਸ ਦੀ ਲਾਂਚ ਇਵੈਂਟ ਦੇ ਵਿੱਚ ਅਸੀਂ ਰਿਵੀਲ ਕਰ ਰਹੇ ਹਾਂ ਉਸ ਮਸ਼ੀਨ ਨੂੰ ਇੱਕ ਰੈਪਲੀਕਾ ਦੇ ਜ਼ਰੀਏ, ਇੱਕ ਬੈਨਰ ਦੇ ਜ਼ਰੀਏ, ਜੋ ਕਿ ਇੱਕ ਨਵਾਂ ਆਗਾਜ਼ ਹੋਏਗਾ ਗੋਡੇ ਤੇ ਜੋੜਾਂ ਦੇ ਬਦਲਾਅ ਦੇ ਲਈ, ਜੋ ਅੱਜ ਤੱਕ ਕਾਫੀ ਪੇਨਫੁਲ, ਪ੍ਰੋਪਰ ਨਹੀਂ ਬੈਠਦਾ ਸੀਗਾ। ਲੇਕਿਨ ਜਿਹੜਾ ਰੋਬੋਟਿਕ ਟੈਕਨੀਕ ਹੈ, ਉਹਦੇ ਨਾਲ ਅਲਾਈਨਮੈਂਟ ਬਿਲਕੁਲ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਇੱਕ ਤਾਂ ਇਮੇਜਲੈਸ ਹੈ, ਰੇਡੀਏਸ਼ਨ ਜਾਂਦੀ, ਕੈਂਸਰ ਦੇ ਕੋਈ ਚਾਂਸਸ ਨਹੀਂ ਹੈ ਤੇ ਕੰਪਲੀਟ ਜਿਹੜੇ ਰੋਬੋਟਿਕ ਟੈਕਨੀਕ ਹੈ, ਇਹਦੇ ਵਿੱਚ ਬਲੱਡ ਲਾਸ ਨਹੀਂ ਹੁੰਦਾ, ਮਤਲਬ ਬਹੁਤ ਘੱਟ ਹੁੰਦਾ ਹੈ, ਬਹੁਤ ਹੀ ਮਿਨੀਮਲ ਬਲੱਡ ਲਾਸ ਹੁੰਦਾ ਹੈ। ਸੋ
ਮੀਤ ਕਮਲ ਸਿੰਘ ਵਾਦੀ ਹੈ। ਅਸੀਂ wadihospital Bathinda ਦੇ ਵਿੱਚੋਂ ਦੀ ਆਏ ਹਾਂ। ਅਸੀਂ ਅੱਜ ਇਨੋਗ੍ਰੇਸ਼ਨ ਕਰ ਰਹੇ ਹਾਂ ਦੋ ਚੀਜ਼ਾਂ ਦੀ, ਵਾਦੀ robotic knee and hip replacement system and ਵਾਦੀ ਆਈਵੀਐਫ। ਅਸੀਂ ਇਹ ਨਿਊ ਟੈਕਨੋਲੋਜੀ ਲੈ ਕੇ ਆਏ ਹਾਂ ਦੋਨੋਂ ਹੀ ਖੇਤਰਾਂ ਦੇ ਵਿੱਚ, ਜਿਹਦੇ ਵਿੱਚ ਅਸੀਂ ਰੋਬੋਟ ਦੇ ਨਾਲ ਚੂਲੇ ਅਤੇ ਗੋਡੇ ਬਦਲਦੇ ਹਾਂ। ਇਹ ਮੇਰੇ ਮੈਡਮ ਨੇ doctor ਸੋਨੀਆ, ਇਹ ਆਪਣਾ ਲੇਜ਼ਰ ਦੇ ਨਾਲ ਆਈਵੀਐਫ ਟ੍ਰੀਟਮੈਂਟ ਕਰਦੇ ਹੈ, ਜਿਹੜਾ ਕਿ ਮੋਸਟ ਐਡਵਾਂਸਡ ਟੈਕਨੀਕ ਹੈਗੀ ਹੈ, ਜਿਸ ਨਾਲ ਅਸੀਂ ਮੋਰ ਦੈਨ 90% ਸਕਸੈਸਫੁਲ ਰਿਜ਼ਲਟਸ ਦੇ ਰਹੇ ਹਾਂ। ਹੁਣ ਆਪਾਂ ਸੋਚਦੇ ਹਾਂ ਕਿ ਪੁਰਾਣੀ ਟੈਕਨੀਕ ਨਾਲ ਜਦੋਂ ਗੋਡੇ ਬਦਲੇ ਹੀ ਜਾ ਰਹੇ ਸੀ ਤੇ ਫਿਰ ਰੋਬੋਟ ਦੀ ਕੀ ਲੋੜ ਹੈ? ਰੋਬੋਟ ਦੇ ਨਾਲ ਆਪਾਂ ਐਕਿਊਰੇਸੀ 100% ਲੈ ਕੇ ਆਉਂਦੇ ਹਾਂ, ਜਿਸ ਦੇ ਵਿੱਚ ਘੱਟ ਖੂਨ ਦਾ ਵਹਾਅ ਹੋਣ ਕਰਕੇ, ਲੈਸ ਬਲੱਡ ਲਾਸ ਹੋਣ ਕਰਕੇ ਹਾਰਟ ਦਾ ਰਿਸਕ ਬਹੁਤ ਘੱਟ ਜਾਂਦਾ ਹੈ। ਚੀਰਫਾੜ ਬਹੁਤ ਜ਼ਿਆਦਾ ਨਹੀਂ ਕੀਤੀ ਜਾਂਦੀ, ਬਲੇਡਲੈਸ ਸਰਜਰੀ ਹੈ, ਜਿਹਦੇ ਨਾਲ ਪੋਸਟ ਆਪ ਰਿਕਵਰੀ, ਆਪਰੇਸ਼ਨ ਤੋਂ ਬਾਅਦ ਰਿਕਵਰੀ ਬਹੁਤ ਫਾਸਟ ਹੈ ਤੇ ਦਰਦਾਂ ਨਹੀਂ ਹੁੰਦੀਆਂ। ਇਸ ਚੀਜ਼ ਦੇ ਵਿੱਚ ਆਪਾਂ ਹਾਈ ਰਿਸਕ ਪੇਸ਼ੈਂਟਸ ਦੇ ਵਿੱਚ ਵੀ ਸਰਜਰੀ ਕਰ ਸਕਦੇ ਹਾਂ, ਜਿਹਦੇ ਵਿੱਚ ਕਹਿਣ ਦਾ ਮਤਲਬ ਜਿਨ੍ਹਾਂ ਦੀ ਉਮਰ ਜ਼ਿਆਦਾ ਹੈ ਜਾਂ ਜਿਨ੍ਹਾਂ ਦਾ ਹਾਰਟ ਦਾ ਰਿਸਕ ਹੈ, ਉਹਨਾਂ ਦੇ ਵਿੱਚ ਇਹ ਸਰਜਰੀ ਬਹੁਤ ਵਧੀਆ ਰਿਜ਼ਲਟਸ ਦਿੰਦੀ ਹੈ। ਜਿਨ੍ਹਾਂ ਨੂੰ ਬਾਕੀ ਹਸਪੀਟਲ ਦੇ ਵਿੱਚ ਮਨਾ ਕਰ ਦਿੱਤਾ ਜਾਂਦਾ ਹੈ, ਉਹ ਅਸੀਂ ਘੱਟ ਰਿਸਕ ਦੇ ਵਿੱਚ ਇਹ ਸਰਜਰੀ ਕਰ ਸਕਦੇ ਹਾਂ।
ਸਰ, ਇਹਦਾ ਖਰਚਾ ਕਿੰਨਾ ਕੁ ਹੈ ਜੀ?
ਜ਼ਿਆਦਾ ਕਾਸਟਲੀ ਨਹੀਂ doctor ਸਾਹਿਬ?
ਸਰ, ਇਹ ਬਿਲਕੁਲ ਕਾਸਟਲੀ ਨਹੀਂ ਹੈ। ਅਸੀਂ ਇਨਫੈਕਟ ਹੁਣ ਇੱਕ ਓਪਨਿੰਗ ਸੈਰੇਮਨੀ ਤੇ ਆਪਣਾ ਇੱਕ ਆਫਰ ਹੈਗੀ ਹੈ, ਇੱਕ ਆਪਣੇ ਗੁਰਪੁਰਬ ਤੇ ਅਸੀਂ ਇੱਕ ਆਫਰ ਵੀ ਲਗਾਈ ਸੀਗੀ ਕਿ ਇਸ ਵਿੱਚ ਕੋਈ ਰੋਬੋਟਿਕ ਦੀ ਐਕਸਟਰਾ ਫੀਸ ਨਹੀਂ ਲਿੱਤੀ ਜਾਊਗੀ, ਕਿਉਂਕਿ ਇਹ ਬਾਹਰ ਕਿਸੇ ਵੀ ਹਸਪਤਾਲ 'ਚ ਤੁਸੀਂ ਕਰਵਾਉਂਦੇ ਹੋ, ਇੱਕ ਗੋਡੇ ਦਾ 50,000 ਦਾ, ਦੋ ਗੋਡਿਆਂ ਦਾ ਲੱਖ ਤੱਕ ਦਾ ਖਰਚਾ ਹੋ ਜਾਂਦਾ ਹੈ ਐਕਸਟਰਾ ਬਾਕੀ ਆਪਰੇਸ਼ਨ ਤੋਂ ਇਲਾਵਾ। ਪਰ ਅਸੀਂ ਰੋਬੋਟਿਕ ਦੇ ਕੋਈ ਐਕਸਟਰਾ ਚਾਰजेस ਨਹੀਂ ਲੈ ਰਹੇ ਹਾਂ।
ਆਯੁਸ਼ਮਾਨ ਯੋਜਨਾ ਵੀ ਚੱਲ ਰਹੀ ਹੈ ਜੀ ਇਸ ਤੇ?
ਆਯੁਸ਼ਮਾਨ ਯੋਜਨਾ ਦੇ ਵਿੱਚ ਸਰਕਾਰ ਵੱਲੋਂ ਮਨਾਹੀ ਹੈ, ਗੋਡੇ ਚੂਲੇ ਨਹੀਂ ਬਦਲਿਆ, ਚੂਲਾ ਬਦਲਿਆ ਜਾਂਦਾ ਪੰਜਾਬ ਸਰਕਾਰ ਵਿੱਚ, ਗੋਡੇ ਨਹੀਂ ਬਦਲੇ ਜਾਂਦੇ ਹੈਗੇ।
doctor ਸਾਹਿਬ, ਜਿਵੇਂ ਇਸ ਦਾ ਕੰਪੀਟੀਸ਼ਨ ਵੱਧ ਰਿਹਾ ਹੈ ਜੀ ਰੋਬੋਟ ਦਾ, ਤੇ ਇਹਦੇ ਨਾਲ ਹੋਰ ਆਪਾਂ ਕੀ ਕਹਿ ਸਕਦੇ ਹਾਂ ਵੀ ਜਿਹੜਾ ਮਰੀਜ਼ਾਂ ਨੂੰ ਐਕਸਟਰਾ ਜਿਹੜਾ ਰਾਹਤ ਮਿਲ ਸਕਦੀ ਹੈ?
ਸਰ, ਦੋ ਚੀਜ਼ਾਂ ਜੀ। ਦੇਖੋ, ਇੱਕ ਤਾਂ ਰੋਬੋਟਿਕ ਇੰਡੀਅਨ ਆਉਂਦੇ ਨੇ, ਇੱਕ ਇੰਪੋਰਟਡ ਆਉਂਦੇ ਨੇ। ਆਪਾਂ ਵਰਲਡ ਦਾ ਮੋਸਟ ਐਡਵਾਂਸਡ ਰੋਬੋਟ ਸਿਸਟਮ ਲੈ ਕੇ ਆਏ ਆ, USA made Cori Smith and Nephew the, world the best company ਹੈ। ਐਂਡ ਰਾਹਤ ਇਸ ਇਦਾਂ ਮਿਲ ਰਹੀ ਹੈਗੀ ਕਿ ਅਸੀਂ ਇਸ ਤੇ ਕੋਈ ਐਕਸਟਰਾ ਚਾਰਜੇਸ ਤੁਹਾਡੇ ਤੋਂ ਨਹੀਂ ਲੈ ਰਹੇ ਹੈਗੇ। ਪੇਸ਼ੈਂਟ ਜੋ ਗੋਡੇ ਬਦਲਾਉਣ ਲਈ ਚਾਰਜੇਸ ਦੇ ਰਿਹਾ ਹੈਗਾ, ਉਸੇ ਚਾਰਜੇਸ ਦੇ ਵਿੱਚ ਹੀ ਸਰਜਰੀ ਹੋ ਰਹੀ ਹੈ। ਸਿੱਧਾ 1 ਲੱਖ ਰੁਪਏ ਦਾ ਫਾਇਦਾ ਪੇਸ਼ੈਂਟ ਨੂੰ ਹੈਗਾ।
ਤੇ ਆਈਵੀਐਫ ਦਾ ਜਿਹੜਾ ਤੁਸੀਂ ਸ਼ੁਰੂਆਤ ਕਰ ਰਹੇ ਹੋ, ਉਹਦਾ ਕੀ ਹੈ?
ਹਾਂਜੀ doctor ਸਾਹਿਬ, ਗੁੱਡ ਨੇਮ ਤੁਹਾਡਾ?
ਮੈਂ doctor ਸੋਨੀਆ ਗਰਗ ਵਾਦੀ। wadihospital ਵਿੱਚ ਅਸੀਂ ਵਾਦੀ ਆਈਵੀਐਫ ਸਟਾਰਟ ਕੀਤਾ ਹੈ। ਅਸੀਂ ਮੋਸਟ ਐਡਵਾਂਸਡ ਆਈਵੀਐਫ ਲੇਜ਼ਰ ਲੈ ਕੇ ਆਏ ਹਾਂ, ਜਿਸ ਨਾਲ ਆਈਵੀਐਫ ਦਾ ਸਕਸੈਸ ਰੇਟ ਇਨਕਰੀਜ਼ ਹੁੰਦਾ ਹੈ। ਨਾਰਮਲੀ ਆਈਵੀਐਫ ਦਾ ਸਕਸੈਸ ਰੇਟ 60 ਤੋਂ 70% ਹੁੰਦਾ ਹੈ, ਬਟ ਲੇਜ਼ਰ the help ਨਾਲ ਅਸੀਂ ਪੀਜੀਡੀ ਐਂਡ ਲੇਜ਼ਰ ਹੈਚਿੰਗ ਕਰਦੇ ਹਾਂ। ਪੀਜੀਡੀ ਦਾ ਮਤਲਬ ਹੈ ਪ੍ਰੀ ਇੰਪਲਾਂਟੇਸ਼ਨ ਜੈਨੇਟਿਕ ਟੈਸਟਿੰਗ, ਯਾਨੀ ਕਿ ਐਮਬ੍ਰੀਓਜ਼, ਯਾਨੀ ਕਿ ਬੱਚੇ ਜਿਹੜੇ ਦੇਖਣ ਨੂੰ ਸਹੀ ਲੱਗਦੇ ਹਨ ਮਾਈਕਰੋਸਕੋਪ ਤੇ, ਅਸੀਂ ਉਹਨਾਂ ਦਾ ਡੀਐਨਏ ਟੈਸਟ ਕਰਵਾਉਂਦੇ ਹਾਂ ਤੇ ਡੀਐਨਏ ਜਿਨ੍ਹਾਂ ਦਾ ਬਿਲਕੁਲ ਨਾਰਮਲ ਹੈ, ਯਾਨੀ ਕਿ ਨਾਰਮਲ ਕੈਰੀਓਟਾਈਪ, ਨਾਰਮਲ ਕ੍ਰੋਮੋਸੋਮ ਵਾਲੇ ਬੱਚੇ, ਅਸੀਂ ਉਹ ਟ੍ਰਾਂਸਫਰ ਕਰਦੇ ਹਾਂ, ਜਿਸ ਨਾਲ ਸਕਸੈਸ ਰੇਟ ਮੋਰ ਦੈਨ 90% ਹੁੰਦਾ ਹੈ। ਅਸੀਂ Bathinda ਦੀ ਫਰਸਟ ਫੁੱਲੀ ਮਾਡੂਲਰ ਆਈਵੀਐਫ ਲੈਬ ਲੈ ਕੇ ਆਏ ਹਾਂ, ਜਿਸ ਵਿੱਚ ਹੈਪਾ ਫਿਲਟਰਸ ਨੇ, ਜਿਸ ਨਾਲ ਛੋਟੇ ਤੋਂ ਛੋਟਾ ਬੈਕਟੀਰੀਆ ਤੇ ਵਾਇਰਸ ਵੀ ਡਿਲੀਟ ਹੋ ਜਾਂਦਾ ਹੈ, ਤਾਂ ਕਿ ਆਪਣੇ ਜਿਹੜੇ ਬੱਚੇ ਬਣ ਰਹੇ ਹਨ ਲੈਬ ਵਿੱਚ, ਉਹਨੂੰ ਖਰਾਬ ਨਾ ਕਰ ਪਾਣ।
ਏਜ ਦਾ ਕੀ ਹੁੰਦਾ ਹੈ? ਏਜ ਕਿੱਥੋਂ ਤੱਕ possibility ਹੁੰਦੀ ਹੈ?
ਹਾਂਜੀ, ਆਈਵੀਐਫ ਵਿੱਚ ਫੀਮੇਲ 50 ਤੱਕ ਤੇ ਮੇਲ 55 ਤੱਕ ਕਰਵਾ ਸਕਦੇ ਹਨ। ਨਾਰਮਲੀ ਜਿਹੜਾ ਆਪਾਂ ਆਈਵੀਐਫ ਕਰਦੇ ਹਾਂ, ਸੈਲਫ ਸਾਈਕਲ 35 ਤੋਂ 40 ਤੱਕ ਐਗਸ ਦੀ ਕੁਆਲਿਟੀ ਠੀਕ ਹੁੰਦੀ ਹੈ, ਅਸੀਂ ਸੈਲਫ ਸਾਈਕਲ ਕਰ ਸਕਦੇ ਹਾਂ। ਬਟ ਜਿਹੜੀ ਲੇਡੀ ਵਿੱਚ ਕੋਈ ਐਗਸ ਦੀ ਪ੍ਰੋਬਲਮ ਹੈ, ਸਾਡੇ ਕੋਲ ਆਪਦਾ ਵਾਦੀ ART bank ਵੀ ਹੈ, ਜਿਸ ਨਾਲ ਅਸੀਂ ਐਗ ਡੋਨਰਸ ਵੀ ਪ੍ਰੋਵਾਈਡ ਕਰਦੇ ਹਾਂ ਐਂਡ ਐਗ ਡੋਨਰ ਸਾਈਕਲ ਵੀ ਕਰਦੇ ਹਾਂ ਆਪਣੀ ਖੁਦ ਦੀ ਲੈਬ ਵਿੱਚ। ਇਸ ਫੈਸਿਲਿਟੀਜ਼ ਲਈ ਲੋਕਾਂ ਨੂੰ ਹੁਣ ਬਾਹਰ ਆਊਟ ਆਫ Bathinda ਜਾਣ ਦੀ ਕੋਈ ਲੋੜ ਨਹੀਂ ਹੈ। ਐਂਡ ਇਹ Bathinda ਦੀ ਫਰਸਟ ਆਈਵੀਐਫ ਲੇਜ਼ਰ ਹੈ। Bathinda ਵਿੱਚ ਇਸ ਤੋਂ ਪਹਿਲਾਂ ਕਿਸੇ ਕੋਲ ਆਈਵੀਐਫ ਲੇਜ਼ਰ ਨਹੀਂ ਸੀ ਐਂਡ ਇਹ ਵਰਲਡ ਦੀ ਮੋਸਟ ਐਡਵਾਂਸਡ ਆਈਵੀਐਫ ਲੇਜ਼ਰ ਹੈ।
ਮੈਮ, ਹੁਣ ਤੱਕ ਕਿੰਨੇ ਕੁ ਟ੍ਰੀਟਮੈਂਟ ਕਰ ਚੁੱਕੇ ਹੋ?
ਹੁਣ ਤੱਕ ਸਰ 100 ਪਲੱਸ ਕੇਸਿਸ ਹੋ ਚੁੱਕੇ ਹੈ ਸਾਡੇ ਆਈਵੀਐਫ ਦੇ, ਜਿੰਦਾ ਕਿ ਸਕਸੈਸ ਰੇਟ ਮੋਰ ਦੈਨ 90% ਹੈ ਸਾਡੇ ਆਈਵੀਐਫ ਵਾਦੀ ਆਈਵੀਐਫ ਸੈਂਟਰ ਦਾ।
ਇਹਦਾ ਖਰਚਾ ਕਿੰਨਾ ਕੁ ਹੈ ਜੀ?
ਸਰ, ਇਹ ਡਿਪੈਂਡ ਕਰਦਾ ਹੈ, ਸੈਲਫ ਸਾਈਕਲ ਹੈ, ਡੋਨਰ ਸਾਈਕਲ ਹੈ, ਪੀਜੀਡੀ ਕਰਵਾਉਣਾ ਚਾਹੁੰਦੇ ਹੋ, ਲੇਜ਼ਰ ਯੂਜ਼ ਕਰਵਾਉਣਾ ਚਾਹੁੰਦੇ ਹੋ, ਨਹੀਂ ਤਾਂ ਨਾਰਮਲੀ 1.25 ਲੱਖ ਤੋਂ ਹੀ ਸਟਾਰਟ ਹੋ ਜਾਂਦਾ ਹੈ।
ਕਿੰਨੀ ਕੁ ਏਜ ਤੱਕ ਹੋ ਜਾਂਦੇ ਹੈ?
ਸਰ, 50 ਲੇਡੀਜ਼ ਲਈ ਤੇ ਜੈਂਟਸ ਲਈ 55।
doctor PS sir, ਕਿਵੇਂ ਦੇਖਦੇ ਹੋ, ਬੱਚੇ ਹੁਣ ਅੱਗੇ ਵਧ ਰਹੇ ਆ ਤੇ ਤੁਹਾਡਾ ਬੜਾ ਪੁਰਾਣਾ ਐਕਸਪੀਰੀਅੰਸ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਜਿਹਨਾਂ ਨੇ ਅਸੀਂ ਪਹਿਲੇ ਮੇਰੇ ਤੋਂ ਉਹਨਾਂ ਨੇ ਆਸ਼ੀਰਵਾਦ ਕੀਤਾ। ਅਸੀਂ ਬਹੁਤ ਪ੍ਰੋਗਰੈਸ ਕੀਤੀ। ਸਾਰਿਆਂ ਨਾਲੋਂ ਪਹਿਲੇ ਅਸੀਂ ਲੈਪਰੋਸਕੋਪਿਕ ਲੈ ਕੇ ਆਂਦੀ, 93 ਚ ਲੈ ਕੇ ਆਂਦੀ, ਜਦ ਕਿ ਲੋਕੀ ਉਦੋਂ ਓਪਨ ਚੀਰੇ ਵਾਲੇ ਆਪਰੇਸ਼ਨ ਕਰਦੇ ਸੀ। ਅਸੀਂ ਦੂਰਬੀਨ ਨਾਲ ਆਪਰੇਸ਼ਨ ਸ਼ੁਰੂ ਕੀਤੇ, ਸਾਰੇ ਆਪਰੇਸ਼ਨ ਦੂਰਬੀਨ ਨਾਲ ਕੀਤੇ, ਕੀ ਹੋਲ ਸਰਜਰੀ ਕੀਤੀ, ਕਿਡਨੀ ਸਟੋਨ ਕੀਤੇ, ਅਪੈਂਡਿਕਸ ਕੀਤੇ, ਸਾਰਾ ਕੁਝ ਕੀਤਾ ਅਸੀਂ ਉਸ ਵੇਲੇ। ਉਹੀ ਹੁਣ ਦਾਤ ਜਿਹੜੀ ਹੈ, ਮਿਹਨਤ ਕਰਨ ਦੀ ਦਾਤ ਰੱਬ ਨੇ ਸਾਡੇ ਬੱਚਿਆਂ ਨੂੰ ਬਖਸ਼ੀ ਹੈ। ਹੁਣ ਇਹੀ ਨਵੀਂ ਟੈਕਨੋਲੋਜੀ ਨਾਲ ਇਹ ਆਪਰੇਸ਼ਨ ਸਾਡੇ ਹਸਪਤਾਲ ਨੂੰ ਹੋਰ ਅੱਗੇ ਲੈ ਕੇ ਜਾ ਰਹੇ ਹੈ, ਨਾਂ ਰੋਸ਼ਨ ਕਰ ਰਹੇ ਹੈ ਸਾਡਾ।
ਹਾਲੇ ਕੁਝ ਸਾਲ ਹੀ ਹੋਏ ਆ, 4-5 ਸਾਲ ਹੀ ਹੋਏ ਓਪਨ ਦੇ ਐਕਸਪੀਰੀਅੰਸ ਤੋਂ ਨਾਲ ਦੀ ਨਾਲ ਇਹਨਾਂ ਨੇ ਸ਼ੁਰੂ ਕਰਤਾ। ਇਹਨਾਂ ਦਾ ਬਹੁਤ ਅੱਛਾ ਤਜਰਬਾ ਰਿਹਾ ਓਪਨ ਦੇ ਵਿੱਚ। ਮੈਨੂੰ ਪੂਰੀ ਉਮੀਦ ਹੈ ਕਿ ਇਹ ਆਉਣ ਵਾਲੇ ਟਾਈਮ ਪੂਰੀ ਕਾਮਯਾਬੀ ਨਾਲ ਆਪਣੀ ਰੋਬੋਟਿਕ ਨਾਲ ਆਈਵੀਐਫ ਨੂੰ ਬਹੁਤ ਅੱਗੇ ਲੈ ਕੇ ਜਾਣਗੇ।
doctor ਸਾਹਿਬ, ਜੇ ਗੱਲ ਕਰੀਏ ਇਸ ਟੈਕਨੋਲੋਜੀ ਜਿਹੜੀ ਯੂਜ਼ ਹੋ ਰਹੀ ਹੈ, ਇਹ 'ਚ ਕੰਪੀਟੀਸ਼ਨ ਬੜਾ ਚੱਲ ਰਿਹਾ ਹੈਗਾ, ਤੁਸੀਂ ਐਕਸਟਰਾ ਕੀ ਕਰ ਰਹੇ ਹੈਗੇ ਹੋ?
ਅਸੀਂ ਜੋ ਸਾਇੰਟੀਫਿਕਲੀ ਟਰਸਟ ਨਾਲ ਕਰ ਰਹੇ ਸੀ, ਉਸ ਤਰ੍ਹਾਂ ਹੀ ਕਰ ਰਹੇ ਹਾਂ। ਬਾਕੀ ਰੱਬ ਦੀ ਮਰਜ਼ੀ ਸਾਰੀ। ਅਸੀਂ ਕੋਈ ਇਹ ਨਹੀਂ ਕਿਸੇ ਨੂੰ ਕਿਸੇ ਜ਼ਿਆਦਾ ਚਾਰਜ ਨਹੀਂ ਕਰਦੇ, ਕੁਛ ਨਹੀਂ ਕਰਦੇ। ਆਪਣੀ ਪੂਰੀ ਲਗਨ ਨਾਲ, ਮਿਹਨਤ ਨਾਲ, ਠੀਕ ਹੈ ਜੀ। ਅਸੀਂ ਇੰਟਰਨੈਸ਼ਨਲ ਸਟੈਂਡਰਡ ਦੇ ਹਿਸਾਬ ਨਾਲ ਚੱਲਦੇ ਹਾਂ ਅਸੀਂ, ਠੀਕ ਹੈ। ਸਾਨੂੰ ਉਹਦਾ ਕੰਪੀਟੀਸ਼ਨ ਦਾ ਕੋਈ ਮਤਲਬ ਨਹੀਂ, ਜੋ ਘੱਟ ਲਏ, ਵੱਧ ਲਏ, ਜੋ ਘੱਟ ਘੱਟ ਪੇਸ਼ੈਂਟ ਦੇ ਸਕਦਾ ਅਸੀਂ ਉਸ ਨਾਲ ਕਰ ਲੈਂਦੇ ਹਾਂ।
ਠੀਕ ਹੈ doctor ਸਾਹਿਬ, ਓਕੇ।
ਚੈਰਿਟੀ ਵੀ ਨਾਲ ਕਰਦੇ ਹਾਂ, ਨਾਲ ਚੈਰਿਟੀ ਵੀ ਕਰਦੇ ਹਾਂ ਅਸੀਂ।
ਠੀਕ ਹੈ।